ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ। ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਅੱਜ ਸੁਣੀ ਹੈ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ 'ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇਗੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋਰਾ ਬੈਠਾ ਇੱਧਰ ਪਾਤੜਾਂ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮੋਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ ਇਹਨਾਂ ਨੂੰ, ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਦਾ ਮੈਨੂੰ ਪਤਾ ਨਹੀਂ ਸੀ ਵੀ ਐਂ ਸਾਡੇ ਤੇ ਲੱਗੀ ਖੜੀ ਹੈ। ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਸਾਹਿਬ, ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ ਐਮਪੀ ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਤਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ।
ਮੁੱਖ ਮੰਤਰੀ ਸਾਹਿਬ, ਸਾਨੂੰ ਖਤਮ ਹੀ ਕਰ ਦੇ ਯਾਰ, ਨਿਬੇੜ ਦੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੋ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਆਪਦੇ ਪਰਿਵਾਰ, ਆਪਦੇ ਜਵਾਕ ਜੰਮ ਕੇ ਉਹਨਾਂ ਨੂੰ ਐਮਐਲਏ ਮੁੱਖ ਮੰਤਰੀ ਬਣਾ ਲਈਂ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ ਐਮਐਲਏ ਮੁੱਖ ਮੰਤਰੀ ਬਣਦੇ, ਤੂੰ ਬਣ ਜਾ ਬਾਈ। ਪਰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ ਯਾਰ? ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਇਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜ੍ਹਾ ਆ, ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ। ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ ਅੱਜ ਭਗਵੰਤ ਮਾਨ ਸਿਆਂ। ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾਹ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਥੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆਂ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਹੇ ਹਾਂ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆਂ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਹਾਂ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਵੜਨ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਚ ਵਿੱਚ ਅਣਖ ਹੈ, ਖੜਾ ਕੇ ਸਵਾਲ, ਚੁਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ, ਮੈਂ ਕੱਲੀ ਆਮ ਆਦਮੀ ਪਾਰਟੀ ਦੀ ਨਹੀਂ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ, ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ, ਕਿਹੜਾ ਸਾਡੇ ਨੌਜਵਾਨ ਦੇ ਜੇਲ੍ਹਾਂ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ, ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ। ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ, ਅੰਦਰ ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ, ਤੁਸੀਂ ਸਾਨੂੰ ਮਾਰਨ ਤੇ ਤੁਲ ਗਏ ਯਾਰ। ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ, ਅਸੀਂ ਜਾਈਏ ਕਿੱਧਰ ਨੂੰ, ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਨਾਂ ਨੂੰ ਮਰਵਾ ਦੇਣਾ, ਜੇਲ੍ਹਾਂ ਦੇ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆਂ, ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀਂ, ਜੇ ਤਾਂ ਤੂੰ ਮਾਂ ਦਾ ਪੁੱਤ ਆ ਮੁੱਖ ਮੰਤਰੀ। ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ, ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਿਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ, ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ, ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਭਰ ਕਰ ਸੁੱਟਿਆ ਸਾਡਾ ਯਾਰ। ਬਾਈ ਐਂ ਕਰ ਕਹਿਣਾ ਭਗਵੰਤ ਮਾਨ ਸਿਆਂ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ੍ਹ ਨੂੰ ਮਰਵਾਉਣਾ ਕੱਲ੍ਹ ਨੂੰ ਮਰਵਾ ਦੇ, ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਵੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਵੈਰੀ ਬਣ ਗਿਆ ਯਾਰ ਸਾਡਾ ਯਾਰ, ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾ ਹੋ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ੍ਹ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਇਹ ਮਾਰਨ ਦੇ ਤੁਲ ਪਏ ਹੋ ਹੁਣ ਤਾਂ। ਉਹ ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ, ਮੇਰੀ ਸਾਰਿਆਂ ਨੂੰ ਬੇਨਤੀ ਆ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖਹਿੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੁਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਤੇ ਤੁਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ, ਅਸੀਂ ਕਿੱਡਾ ਗੁਨਾਹ ਕਰਤਾ ਸੀ? ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ, ਅਸੀਂ ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੁੱਟ ਰਹੇ ਹੁੰਦੇ ਸੀ, ਅਸੀਂ ਉੱਥੇ ਤੋਪਾਂ ਚਲਾ ਦੇਣੇ।